ਅੱਛਾ, ਗੁਲਗਲੇ ਗਲਗਲੇ ਬੜੇ ਮਸ਼ਹੂਰ ਅੱਜ ਕੱਲ੍ਹ, ਜਿਵੇਂ ਬਰਸਾਤ ਦਾ ਮੌਸਮ ਚੱਲ ਰਿਹਾ ਹੈ, ਆਪਾਂ ਕਹਿੰਦੇ ਸਾਉਣ ਦਾ ਮਹੀਨਾ ਸ਼ੁਰੂ ਹੋ ਗਿਆ, ਤੇ ਪੂੜੇ, ਮਾਲ ਪੂੜੇ, ਖੀਰ, ਗੁਲਗਲੇ ਸਭ ਬਣਾ ਲੈਂਦੇ ਤੁਸੀਂ?
ਹਾਂਜੀ। ਹਾਂਜੀ। ਮਾਲ ਪੂੜੇ ਬਣਾਏ ਆ ਜੀ।
ਅੱਛਾ,
ਸੂਜੀ ਦੇ ਬਣਾਏ ਆ ਮਾਲ ਪੂੜੇ।
ਸੂਜੀ ਦੇ ਮਾਲ ਪੂੜੇ ਕਿੱਦਾਂ ਬਣਾਓਗੇ, ਦੱਸਿਓ ਜਰਾ।
ਹਾਂਜੀ। ਇਹ ਜੀ ਆਪਾਂ ਆਟਾ ਤਿਆਰ ਕਰ ਲਿਆ।
ਹੂੰ।
ਇਹਦੇ ਵਿੱਚ ਜੇ ਆਪਾਂ ਨੇ ਜਦੇ ਆਟਾ ਤਿਆਰ ਕਰ ਲਿਆ, ਫਿਰ ਤਾਂ ਆਪਾਂ ਬੇਕਿੰਗ ਪਾਊਡਰ ਪਾ ਲਓ।
ਅੱਛਾ।
ਹਾਂਜੀ, ਫੁੱਲ ਜਾਂਦੇ ਆ।
ਹੂੰ।
ਕੜਾਹੀ 'ਚ ਆਪਾਂ ਘੀ ਪਾ ਲਿਆ। ਬਹੁਤੇ ਤੇਲ ਦੇ ਬਣਾ ਲੈਂਦੇ ਆ, ਵੈਸੇ ਮੈਂ ਤਾਂ ਦੇਸੀ ਘੀ ਦੇ ਬਣਾਏ ਆ ਬੇਟਾ।
ਅੱਛਾ ਜੀ। ਅੱਛਾ।
ਹਾਂਜੀ, ਪਰ ਬਣਾ ਕੇ ਖਿਲਾਉਂਗੀ ਵੀ ਆਪਣੇ ਬੱਚਿਆਂ ਨੂੰ।
ਹੂੰ। ਲਓ, ਬਣਾਵਾਂਗੇ ਜੀ ਆਪਾਂ।
ਹਾਂਜੀ।
ਦੇਖੋ ਜੀ ਪੰਜਾਬੀਓ, ਔਰ ਬੇਬੇ ਬੀਨਾ ਦੇਵੀ ਜੀ ਦੇ ਨਾਲ ਗੱਲਾਂ ਬਾਤਾਂ ਹੋ ਰਹੀਆਂ, ਪਿੰਡ ਲੌਦੀ ਮਾਜਰਾ, ਜ਼ਿਲ੍ਹਾ ਰੋਪੜ ਜੀ, ਔਰ ਬੜੇ ਵਧੀਆ ਸ਼ੈਫ ਕਹਿ ਸਕਦੇ, ਦੇਸੀ ਪੂਰਾ ਸਮਾਨ ਇਹ ਬਣਾਉਂਦੇ ਆ ਜੀ। ਔਰ ਇਹਨਾਂ ਦੇ ਨਾਲ ਕੁਝ ਵੀਡੀਓਜ਼ ਸਾਡੇ ਆਣਗੇ ਜਿਨ੍ਹਾਂ ਦੇ ਵਿੱਚ ਇਹ ਦੇਸੀ ਤਰੀਕੇ ਨਾਲ ਦੇਸੀ ਚੀਜ਼ਾਂ ਤਿਆਰ ਕਰਨਗੇ, ਤੁਹਾਨੂੰ ਖਿਲਾਉਣਗੇ ਵੀ, ਔਰ ਰੈਸਿਪੀਜ਼ ਬਸ ਨੋਟ ਕਰਦੇ ਜਾਇਓ ਜੀ। ਆਹ ਹੈ ਅਸਲੀ ਗੱਲ ਜੀ। ਬੇਬੇ, ਹੁਣ ਗੁਲਗਲੇ ਬਣਾ ਕੇ ਦੱਸੋ ਸਾਨੂੰ, ਗੁਲਗਲੇ ਕਿੱਦਾਂ ਤਿਆਰ ਕਰਨੇ ਜੀ?
ਗੁਲਗਲੇ ਜੀ ਆਪਾਂ ਨੇ ਜੇ ਤਾਂ ਗੁੜ ਦੇ ਬਣਾਉਣੇ ਆ, ਗੁੜ ਕੁੱਟ ਕੇ ਭੇ ਦੇਣਾ।
ਅੱਛਾ, ਗੁੜ ਦੇ ਹੀ ਬਣਾਉਣੇ ਆਪਾਂ ਨੇ। ਸ਼ੁਰੂ ਕਰੋ, ਸਾਰਾ ਦੱਸੋ ਜੀ।
ਗੁੜ ਦੇ ਹੀ ਬਣਾਉਣੇ। ਗੁੜ ਭਿਉਂ ਲਿਆ ਜੀ।
ਗੁੜ ਭਿਓ ਲਿਆ ਜੀ।
ਭਿਉਂ ਕੇ ਉਹ ਗੁੜ ਹੋ ਗਿਆ ਤਿਆਰ, ਤਿਆਰ ਹੋ ਗਈ ਚਾਹਣੀ।
ਹਾਂਜੀ ਹਾਂਜੀ। ਹੂੰ ਹੂੰ।
ਤੱਤਾ ਕਰਨਾ ਜਲਦੀ ਹੈ ਤੱਤਾ ਕਰ ਲਓ, ਨਹੀਂ ਤਾਂ ਫਿਰ ਠੰਡੇ 'ਚ ਤਿਆਰ ਹੋ ਜਾਂਦਾ ਉਹ ਪੀਸ ਕੇ ਪਾਏ।
ਅੱਛਾ ਜੀ, ਠੀਕ ਹੈ।
ਹਾਂਜੀ। ਆਟਾ ਕਰ ਲਿਆ ਤਿਆਰ ਜੀ, ਵਿੱਚ ਪਾ ਲਓ ਸੌਂਫ ਪਾਉਣੀ ਹੈ ਜਿਹਨੇ ਸੌਂਫ ਪਾ ਸਕਦਾ, ਪੀਸ ਕੇ ਪਾਉਣੀ ਹੈ ਪੀਸ ਕੇ ਪਾ ਸਕਦਾ, ਸਾਬਤੀ ਪਾਉਣੀ ਹੈ ਜਿਹਨੂੰ ਚੰਗੀ ਲੱਗਦੀ ਉਹ ਸਾਬਤੀ ਪਾ ਸਕਦਾ।
ਹਾਂ, ਹਿਸਾਬ ਦੀ ਪਾ ਲਓ, ਹਾਂ, ਸਵਾਦ ਅਨੁਸਾਰ।
ਹਾਂਜੀ। ਹਾਂ, ਬੇਕਿੰਗ ਪਾਊਡਰ ਪਾ ਲਓ ਜ਼ਰੂਰ ਉਹਦੇ ਵਿੱਚ, ਮਾੜਾ ਜਿਹਾ ਫੁੱਲ ਜਾਂਦਾ।
ਅੱਛਾ।
ਗੁਲਗਲੇ ਤਿਆਰ ਹੈ ਜੀ।
ਹੂੰ।
ਚਾਹਣੀ ਤਲ ਤੇਲ
ਫਿਰ ਕੜਾਈ, ਅੱਛਾ, ਤੇਲ ਦੇ ਵਿੱਚ ਕਿ ਦੇਸੀ ਘੀ ਚ, ਕਾਹਦੇ ਚ?
ਜ਼ਿਆਦਾ ਚੀਜ਼, ਮੈਂ ਤਾਂ ਜ਼ਿਆਦਾ ਕਰਕੇ ਤੇਲ 'ਚ ਬਣਾਉਂਦੀ ਹਾਂ ਗੁਲਗਲੇ।
ਅੱਛਾ, ਗੁਲਗੁਲੇ ਤੇਲ 'ਚ ਹੀ ਬਣਨੇ ਚਾਹੀਦੇ।
ਅਤੇ ਗੁਲਗਲੇ ਤੇਲ ਦੇ ਹੀ ਅੱਛੇ ਹੁੰਦੇ ਆ।
ਅੱਛਾ, ਤੇਲ ਦੇ ਹੀ ਠੀਕ ਹੁੰਦੇ ਆ ਗੁਲਗੁਲੇ, ਆ ਰਿਫਾਈਨਡ ਵਗੈਰਾ ਚ ਨਹੀਂ ਬਣਨਗੇ ਇਹ।
ਗੁਲਗਲੇ ਤੇਲ ਨਹੀਂ, ਫਿਰ ਇਹ ਨਾ ਰਿਫਾਇੰਡ ਤਾਂ ਵੈਸੇ ਤੇਲ ਜੈਸਾ ਹੀ ਹੁੰਦਾ, ਜਿਹੜਾ ਇਹ ਆਪਾਂ ਘੀ ਵਰਤ ਦਿੰਦੇ ਹਾਂ, ਘੀ ਦੇ ਗੈਲ ਇਹ ਖਰਾਬ ਕਰਦੇ ਆ ਜੀ।
ਹਾਂ ਹਾਂ ਹਾਂ। ਅੱਛਾ, ਫਿਰ ਖਰਾਬ ਕਰਦੇ ਆ।
ਹਾਂ, ਸਖਤ ਹੋ ਜਾਂਦੇ ਆ।
ਹੂੰ। ਅੱਛਾ, ਇਹ ਆਪਾਂ ਫਿਰ ਆਪਾਂ ਕਹਿੰਦੇ ਵੀ ਸਰੋਂ ਦੇ ਤੇਲ ਦੇ ਵਿੱਚ ਤਲ ਲੈਣੇ ਆ ਇਹ ਫਿਰ ਇਹ।
ਤਲ ਲੈਣੇ ਆ, ਤੇਲ ਤਿਆਰ ਕਰ ਲਿਆ, ਉਹਦੇ ਵਿੱਚ ਗੁਲਗੁਲੇ ਪਾ ਲਓ, ਕੱਢ ਲਓ ਜਿੰਨੇ ਮਰਜ਼ੀ।
ਹਾਂ। ਹੂੰ। ਜਿੰਨੇ ਮਰਜ਼ੀ ਗੁਲਗੁਲੇ, ਇਹ ਗੁਲਗੁਲੇ ਵੀ ਬਣਾ ਕੇ ਦੱਸਣੇ ਆਪਾਂ ਨੇ ਪੂਰੇ ਜੀ।
ਇਹ ਬਣਾ ਦੂੰ, ਜ਼ਰੂਰ ਬਣਾ ਦੂੰ, ਬਹੁਤ ਆਉਂਦੇ ਆ ਜੀ।
ਹਾਂ, ਲਓ ਜੀ, ਆਹ ਦੇਖੋ ਜੀ, ਬੇਬੇ ਸਾਰਾ ਸਮਾਨ ਬਣਾ ਲੈਂਦੇ ਆ।
ਗੁਲਗੁਲੇ ਬਣਾ ਦੂੰ।
ਤੇ ਹੁਣ ਆਪਾਂ ਗੱਲ ਕਰਾਂਗੇ ਬੇਬੇ, ਇੱਕ ਦਾਲ ਦੀ ਗੱਲ ਕਰਨੀ, ਮਾਹਾਂ ਦੀ ਦਾਲ। ਹਾਰਿਆ ਹੋਰਾ ਚਲਾਇਆ ਵਾ ਤੁਸੀਂ?
ਹਾਰਾ ਬਣਾ ਕੇ ਆਪ ਆਪਣੇ ਹੱਥੀਂ ਹਾਰੇ 'ਚ ਦਾਲ ਧਰੀ ਹੋਈ ਆ।
ਆਪਣੇ ਹੱਥੀਂ ਹਾਰਾ ਬਣਾਇਆ ਤੁਸੀਂ?
ਹਾਂ, ਹੁਣ ਵੀ ਬਣਾ ਦੂੰਗੀ।
ਹੁਣ ਵੀ ਬਣਾ ਦੂੰਗੇ ਤੁਸੀਂ?
ਹਾਂਜੀ ਹਾਂਜੀ।
ਲੋਕ ਤਾਂ ਕਹਿੰਦੇ ਸਾਨੂੰ ਹਾਰਾ ਮਿਲਦਾ ਹੀ ਨਹੀਂ ਕਿਤੇ।
ਨਹੀਂ ਜੀ, ਆਪਾਂ ਇੱਕ ਕੋਈ ਆਮ ਕੋਈ ਤੌੜੀ ਟੁੱਟੀ ਹੋਈ ਆ, ਉਸਕਾ ਆਪਾਂ ਨੇ ਹੇਠਲਾ ਘੇਰਾ ਜਿਹੜਾ ਉਹਦਾ ਉੱਪਰਲਾ ਮੂੰਹ ਵਾਲਾ ਨਾ, ਉਹ ਭੰਨ ਲਿਆ ਵੀ ਜਾਣੀ ਆਪਾਂ ਪੈਰ ਨਹੀਂ ਲਾਏ ਹਾਰੇ ਨੂੰ ਮਿੱਟੀ ਦੇ, ਤਾਂ ਉਸ ਘੜੇ ਦੇ ਮੂੰਹ ਪਰ ਆਪਾਂ ਨੇ ਨਾ ਮਿੱਟੀ ਲਾ ਕੇ ਹਾਰਾ ਤਿਆਰ ਕਰ ਲਿਆ ਵੀ ਹੇਠਾਂ ਜਾਣੀ ਕਿ ਉਹਨੂੰ ਬਾਰਿਸ਼ 'ਚ ਪਿਆ, ਉਹਨੂੰ ਪਾਣੀ ਨਾ ਲੱਗੇ।
ਹਾਂ ਹਾਂ ਹਾਂ। ਹਾਂਜੀ ਹਾਂਜੀ। ਅੱਛਾ। ਹਾਂ ਹਾਂ ਹਾਂ। ਅੱਛਾ, ਉਹ ਜਿੱਥੇ ਮਰਜ਼ੀ ਰੱਖ ਸਕਦੇ ਫਿਰ।
ਜਿੱਥੇ ਮਰਜ਼ੀ ਰੱਖ ਸਕਦੇ ਹਾਂ।
ਹੂੰ।
ਹਾਂਜੀ।
ਅੱਛਾ, ਫਿਰ ਉੱਪਰ ਹਾਰਾ ਤਿਆਰ ਕਰ ਲੈਣਾ।
ਹਾਂਜੀ, ਉਹਦੇ ਵਿੱਚ ਜੇ ਪਾਥੀਆਂ ਦੀ ਚੂਰਾ ਭੂਰਾ ਕਰੀ ਆ, ਉਹ ਵੀ ਚੱਲ ਜਾਂਦੀ ਆ।
ਹੂੰ
ਆਲੇ ਦੁਆਲੇ ਪਾਥੀਆਂ ਲਾ ਦਿਓ, ਗੱਭੇ ਉਹ ਕਰੀ ਪਾ ਦਿਓ, ਦਾਲ ਤਿਆਰ ਆ ਬਿਨਾਂ ਗੈਸ ਤੋਂ।
ਹੂੰ। ਅੱਛਾ ਅੱਛਾ, ਫਿਰ ਹਾਰੇ 'ਚ ਦਾਲ ਹੁਣ ਬਣਾਓ, ਮਾਂਹ ਦੀ ਦਾਲ ਕਿੱਦਾਂ ਬਣੂਗੀ ਦੱਸੋ, ਸਾਰਾ ਤਰੀਕਾ ਦੱਸੋ ਬਣਾਉਣ ਦਾ। ਆਹ ਸੁਣਿਓ ਜੀ ਤਰੀਕਾ ਧਿਆਨ ਨਾਲ ਜੀ।
ਸਾਰਾ
ਹਾਂਜੀ ਦੱਸੋ ਜੀ।
ਦਾਲ ਆਪਾਂ ਨੇ ਪਾਣੀ ਧਰਤਾ ਤੌੜੀ 'ਚ ਪਾ ਕੇ।
ਤੌੜੀ 'ਚ ਪਾ ਲਿਆ ਜੀ ਪਾਣੀ ਜੀ।
ਹਾਂਜੀ, ਜਦ ਉਹ ਦੂਏ ਚੀਜ਼ਾਂ ਹੁੰਦੀਆਂ ਤੇ ਤੌੜੀਆਂ, ਮੈਂ ਤੌੜੀ ਵਾਲੀ ਦੱਸਣਾ ਤੁਹਾਨੂੰ।
ਹਾਂਜੀ, ਤੌੜੀ ਉਹ ਬਣਾਉਣੀ ਹੈ ਆਪਾਂ, ਤੌੜੀ 'ਚ ਬਣਾਉਣੀ ਹੈ ਜੀ।
ਹਾਂਜੀ, ਹਾਂ, ਤੌੜੀ 'ਚ ਦਾਲ ਧਰਤੀ, ਪਾਣੀ ਹੋ ਗਿਆ ਤਿਆਰ।
ਹੂੰ। ਹਾਂਜੀ ਹਾਂਜੀ
ਪਾਣੀ ਹੋ ਗਿਆ ਤਿਆਰ, ਉਹਦੇ ਵਿੱਚ ਆਪਾਂ ਨੇ ਦਾਲ ਪਾ ਦੇਣੀ ਹੈ ਪਹਿਲਾਂ, ਉਹਦੇ ਨਾਲੇ ਹਲਦੀ, ਨੂਣ, ਮਿਰਚ ਸਭ ਕੁਛ ਪਾ ਤਾ।
ਹਾਂਜੀ। ਹੂੰ ਹੂੰ।
ਥੋੜ੍ਹਾ ਜਿਹਾ ਆਪਾਂ ਨੇ ਸਰ੍ਹੋਂ ਦਾ ਤੇਲ ਪਾ ਤਾ ਵਿੱਚ,
ਅੱਛਾ, ਉਹ ਵੀ ਸਰੋਂ ਦਾ ਤੇਲ ਵੀ ਪਾਉਣਾ ਥੋੜਾ ਜਿਹਾ।
ਕੱਚਾ ਹੀ ਥੋੜ੍ਹਾ ਜਿਹਾ ਪਾ ਦਿਓ ਨਾ, ਉਹਨੇ ਬਾਹਰ ਆ ਕੇ ਉਬਾਏ ਹੋਣਾ, ਜਦ ਗਿਰਨਾ ਨਹੀਂ ਪਾਣੀ।
ਅੱਛਾ ਅੱਛਾ ਅੱਛਾ
ਉੱਪਰ 'ਤੇ ਚੱਪਣ ਗੈਲ ਢੱਕ ਦੇਣੀ ਹੈ।
ਅੱਛਾ।
ਹਾਂਜੀ, ਦਾਲ ਨੇ ਰਿੱਝ ਜਾਣਾ ਪਹਿਲੇ ਪੂਰ 'ਚ।
ਹੂੰ ਹੂੰ
ਹਾਂਜੀ, ਉੱਥੇ ਤੇ ਕੱਢੋ, ਲਸਣ ਪਿਆਜ਼ ਸਾਰਾ ਕੁਝ ਤਿਆਰ ਕਰੋ।
ਹੂੰ।
ਬਸ ਜੇ ਅੱਗ ਹੈਗੀ ਹਾਰੇ 'ਚ ਤਾਂ ਅੱਗ ਉੱਥੇ ਧਰ ਦਿਓ।
ਹਾਂ
ਆਪਣੀ ਚਾਸਣੀ ਵਗੈਰਾ, ਛੋਟੀ ਛੋਟੀਆਂ ਚਾਸਣੀਆਂ ਹੁੰਦੀਆਂ ਤੀਆਂ।
ਜੀ।
ਜਦ ਪਿਛਲੇ ਲੋਕ ਬੜੇ ਸਿਆਣਿਆਂ ਨੂੰ ਬਹੁਤ ਅਕਲ ਹੁੰਦੀ ਤੀ, ਆਪਣੀ ਥੋੜ੍ਹੀ ਚੀਜ਼ ਗਲੇ ਤਿਆਰ ਕਰ ਲੈਂਦੇ ਤੇ ਜਣੀ ਜਾਂ ਸਾਡਾ ਫਰੀ ਦਾ ਕੰਮ ਤਾਂ ਸਾਰਾ।
ਹੂੰ। ਹਾਂਜੀ ਹਾਂਜੀ।
ਹਾਂਜੀ, ਬਸ
ਤੇ ਫਿਰ ਉਹ ਤੇ ਆਪਾਂ ਤਿਆਰ ਕਰ ਤੁੜਕਾ ਤੁੜਕਾ ਫਿਰ ਬਾਅਦ ਚ ਲਾਉਂਦੇ ਸੀ ਕਿ ਨਹੀਂ?
ਤੜਕਾ ਨਹੀਂ, ਹਾਰੇ ਦੀ ਤਾਂ ਦਾਲ ਵੈਸੇ ਹੀ ਸਵਾਦ ਹੁੰਦੀ ਤੀ।
ਅੱਛਾ
ਕੁੱਕਰ ਤਾਂ ਹੁਣ ਕੁੱਕਰਾਂ ਤਾਂ ਉਹ ਕਹਿੰਦੇ ਗੈਸ ਆ, ਸਾਰੇ ਸਰੀਰਾਂ 'ਚ ਗੈਸ ਫੈਲਾਤੀ ਕੁੱਕਰਾਂ।
ਅੱਛਾ, ਉਹ ਗੱਲ ਥੋੜੀ ਠੀਕ ਹੈ ਵੀ ਉਹ ਜਿਹੜੀ ਗੈਸ ਸਾਨੂੰ ਹੁੰਦੀ ਹੈ ਕੁੱਕਰ ਕਰਕੇ ਹੋ ਰਹੀ ਸਾਰੀ ਹੈ।
ਕੁੱਕਰ ਸਾਰੀਆਂ ਕਹਿੰਦੇ ਸੀਟੀਆਂ ਲਵਾ ਲਓ ਦੋ,
ਹੂੰ। ਬਾਅਦ ਚ ਤੜਕਾ ਲਾ ਦੋ, ਹੈ ਨਾ?
ਬਾਅਦ 'ਚ ਤੜਕਾ ਲਾ ਦਿਓ, ਲਸਣ ਪਿਆਜ਼ ਕੱਟਮਾ ਲਾ ਦਿਓ ਤੜਕਾ।
ਅੱਛਾ, ਜਦ ਤਾਂ ਵਿੱਚ ਹੀ ਪਾ ਦਿੰਦੇ ਸੀ ਕਹਿੰਦੇ ਤੁਸੀਂ ਨਾ।
ਨਹੀਂ, ਅਸੀਂ ਵਿੱਚ ਵੀ ਪਾ ਦਿੰਦੇ ਹੁਣ ਵੀ ਦਾਲ ਮੂੰਗੀ ਮਸਰੀ ਦੇ ਵਿੱਚ ਵੀ ਪਿਆਜ਼ ਕੱਟ ਕੇ ਪਾ ਦਿਓ, ਰਿੱਝ ਜਾਂਦੇ ਆ, ਐਨ ਘੁਲ ਜਾਂਦੇ ਆ, ਪਤਾ ਹੀ ਨਹੀਂ ਲੱਗਦਾ।
ਹੂੰ ਹੂੰ।
ਉਹ ਤਾਂ
ਕਿੰਨੀ ਕੁ ਦੇਰ ਚ ਦਾਲ ਤਿਆਰ ਹੋ ਜਾਂਦੀ ਸੀ ਇਹ ਹਾਰੇ ਦੀ?
ਦਾਲ ਜੀ ਘੰਟਾ ਅੱਧੇ ਘੰਟੇ ਦੇ ਵਿੱਚ ਵਿੱਚ ਅੱਗ ਜਦ ਤੇਜ਼ ਹੋ ਜਾਣੀ, ਜਦ ਅਸੀਂ ਪਾ ਦੇਣੀ ਉੱਥੇ ਮਿੱਟੀ, ਜਾਂ ਮਿੱਟੀ ਦੇ ਤੇਲ ਹੁੰਦੇ ਤੇ ਮਾੜੇ ਜਿਹੇ ਇੱਕ ਤੀਲ ਲਾ ਕੇ ਅੱਗ ਤਿਆਰ ਕਰ ਲਈ, ਬਸ ਉੱਪਰ ਤੌੜੀ ਧਰਤੀ।
ਹੂੰ ਹੂੰ ਹੂੰ।
ਨਾ ਤੌੜੀ ਦਾ ਕੁਛ ਪਤਾ ਲੱਗਣਾ, ਮਿੱਟੀ ਦੇ ਭਾਂਡੇ ਬਣਾਉਣੇ, ਪਚੌਲੀਆਂ ਜੀਆਂ ਮਿੱਟੀ ਦੀਆਂ ਬਣਾ ਕੇ ਤੌੜੀ ਚੱਕਣੀ, ਉਹਦੇ ਪਰ ਰੱਖ ਦੇਣੀ, ਹੇਠਾਂ ਕਾਲਾ ਨਾ ਆਉਣਾ।
ਇਹ ਜਿਹੜੇ ਮਿੱਟੀ ਦੇ ਭਾਂਡੇ ਹੁੰਦੇ ਸੀਗੇ, ਤੁਹਾਡੇ ਪਿਓਕੇ ਪਿੰਡ ਦੀ ਗੱਲ ਕਰਦੇ ਆ, ਇਹ ਕਿੱਥੋਂ ਲਿਆਉਂਦੇ ਸੀ ਤੁਸੀਂ ਫਿਰ ਇਹ?
ਹਾਂਜੀ, ਸਾਡੇ ਜੀ ਘੁਮਾਰ ਸਾਡੇ ਨਾਲੇ ਤੇ ਨਾਲੇ ਸੀ।
ਅੱਛਾ, ਨਾਲੇ ਦੇ।
ਹਾਂਜੀ ਹਾਂਜੀ।
ਹੂੰ। ਉਹ ਉਹਨਾਂ ਤੋਂ ਖਰੀਦਦੇ ਸੀਗੇ ਕਿਆ ਕਿਸ ਤਰ੍ਹਾਂ ਹੁੰਦਾ ਸੀ?
ਉਹ ਜੀ ਉਸ ਵੇਲੇ ਛਮਾਈਆਂ ਚੱਲਦੀਆਂ ਹੁੰਦੀਆਂ ਤੇ ਦਾਣਿਆਂ ਦੀਆਂ, ਉਹਨਾਂ ਨੇ ਨਾ 6 ਮਹੀਨੇ ਬਾਅਦ ਦਾਣੇ ਲੈ ਜਾਣੇ।
ਅੱਛਾ ਅੱਛਾ।
ਹੁਣ ਤਾਂ ਕਹਿੰਦੇ ਆ ਵੀ ਇਹ 50 ਰੁਪਏ ਦਾ, 200 ਦਾ, ਨਹੀਂ ਉਸ ਵੇਲੇ ਨਹੀਂ ਤਾਂ ਜੀ।
ਹੂੰ। ਅੱਛਾ।
ਹਾਂਜੀ, ਘੁਮਾਰਾਂ ਨੇ ਆਪਣੀ ਬੋਰੀ ਚੱਕਣੀ, ਘਰ ਚਲੇ ਜਾਣਾ, ਜਿੰਨੇ ਹੋਣੇ ਦਾਣੇ ਦੇ ਦੇਣੇ।
ਹਾਂ
ਜਿਸ ਵੇਲੇ ਕਿਸੇ ਦੇ ਬੱਚਾ ਹੋਣਾ, ਉਹਨਾਂ ਨੇ ਕੁੰਡਾ ਰੱਖਿਆ ਹੋਣਾ। ਹੁਣ ਤਾਂ ਭਾਂਡੇ ਖਰੀਦਦੇ ਨਹੀਂ, ਦੁਨੀਆ ਦੇ ਅੰਦਰ ਭਰੇ ਪਏ ਆ।
ਹਾਂ ਹਾਂ।
ਕੁੰਡਾ ਦੇ ਦੇਣਾ, ਇਹਦੇ ਵਿੱਚ ਬੱਚੇ ਨੂੰ ਨਲਾ ਦਿਓ।
ਅੱਛਾ, ਉਹ ਕੁੰਡਾ ਦੇਣਾ ਵੀ ਇਹ 'ਚ ਬੱਚੇ ਨੂੰ ਨਲਾ ਦਿਓ।
ਹਾਂਜੀ,
ਅੱਛਾ।
ਨਲਾ ਦਿਓ। ਹਾਂ, ਫਿਰ ਉਸ ਵੇਲੇ ਦਾਣਿਆਂ ਦਾ ਭਰ ਕੇ ਦੇ ਦੇਣਾ ਨਿਆਣੇ
ਹੂੰ। ਹਾਂ, ਉਹੀ ਦਾਣੇ ਦਾ ਭਰ ਕੇ ਦੇ ਦੇਣਾ ਹੈ।
ਨੂੰ, ਦੇ ਦੇਣਾ ਨਿਆਣੇ। ਹਾਂਜੀ, ਬਹੁਤ ਵਧੀਆ ਟਾਈਮ ਤਾਂ ਜੀ।
ਕਿਆ ਵਧੀਆ ਟਾਈਮ ਦਾ ਜੀ ਹੈ। ਹੂੰ।
ਫਿਰ ਤੌੜੀਆਂ ਤੂੜੀਆਂ ਫਿਰ ਉੱਥੋਂ ਹੀ ਮਿਲ ਜਾਂਦੀਆਂ ਸੀ ਤੁਹਾਨੂੰ?
ਉੱਥੋਂ ਮਿਲ ਜਾਂਦੀ ਤਾਂ ਮੈਂ ਹੁਣ ਵੀ ਕਈ ਵਾਰ ਲਿਆਉਂਦੀ ਹਾਂ ਜੀ।
ਅੱਛਾ।
ਹਾਂਜੀ।
ਅੱਛਾ, ਕਈ ਕਹਿੰਦੇ ਵੀ ਤੌੜੀ ਟੁੱਟ ਜਾਂਦੀ ਸਾਡੇ ਤੇ ਗੈਸ ਤੇ ਰੱਖਦੇ ਹੋ, ਕਿਆ ਟੁੱਟ ਕਿਉਂ ਜਾਂਦੀ, ਉਹਦਾ ਕਾਰਨ ਕੀ ਹੈ?
ਟੁੱਟ ਜਾਂਦੀ ਹੈ ਜੀ ਆਪਣੀ ਅਣਗਹਿਲੀ ਗੱਲ।
ਉਹ ਫੁੱਟ ਨਾ ਫੁੱਟੇ, ਉਹਦਾ ਤਰੀਕਾ ਦੱਸੋ।
ਜਦ ਹੁਣ ਅਸੀਂ ਤੌੜੀ ਅੱਗ ਪਰ ਤੇ ਧਰ ਕੇ ਨੀਚੇ ਰੱਖਤੀ, ਠੰਡੀ ਜਗ੍ਹਾ ਹੁੰਦੀ ਆ, ਉਸ ਜਿੱਕਣ ਆਪਾਂ ਕਹਿੰਦੇ ਗਰਮ ਸਰਦ ਹੋ ਗਏ, ਉਹ ਵੀ ਤਾਂ ਇਨਸਾਨ ਹੈ, ਗਰਮ ਧਰ।
ਅੱਛਾ। ਹਾਂ, ਉਹ ਜਿਹੜੇ ਅੱਛਾ, ਕਈ ਕਹਿੰਦੇ ਵੀ ਉੱਪਰ ਸੀ ਗੈਸ ਤੇ ਅੱਜ ਕੱਲ ਕਹਿੰਦੇ ਤੌੜੀ ਰੱਖੀ ਫੁੱਟ ਜਾਂਦੀ, ਉਹਦਾ ਕਾਰਨ ਕੀ ਹੈ?
ਉਹ ਹੁਣ ਅੱਗ ਤੇਜ਼ ਰਹਿੰਦੀ ਉਹਦੀ, ਅੱਗ ਤੇਜ਼ ਕਰਕੇ ਤਿਲਕ ਜਾਂਦੀ ਹੈ।
ਅੱਛਾ, ਉਹ ਮੱਸੀ ਤੇ ਰੱਖਣੀ ਉਹ।
ਹੁਣ ਤਾਂ ਹਾਂਜੀ, ਕੋਈ ਚੀਜ਼ ਹੋਵੇ ਐਸੀ ਉਹਦੇ ਪਰ ਰੱਖ ਦਿਓ। ਹੁਣ ਤਾਂ ਆਪਾਂ ਸਟੀਲ ਦਾ ਬਰਤਨ ਰੱਖ ਦਿਓ, ਉਹ ਵੀ ਤਿੜ ਜਾਂਦਾ।
ਹੂੰ। ਹਾਂ, ਠੀਕ ਹੈ, ਵੀ ਤਿੜਕਣ ਦਾ ਕਾਰਨ ਇਹੀ ਹੈ ਕਿ ਉਹ ਤੇਜ਼ ਗੈਸ ਤੇ ਰੱਖੀ ਜਾਂਦੀ ਹੈ।
ਹਾਂਜੀ ਹਾਂਜੀ। ਇੱਕ ਆਪਾਂ ਚੌਂਕਟੀ ਜਿਹੀ ਹੁੰਦੀ ਉਹ ਭਾਂਡੇ ਰੱਖਣੇ ਵਾਸਤੇ, ਉਹਦੇ ਵਾਸਤੇ ਲਿਆਓ ਵੀ ਨਾ ਜਗ੍ਹਾ ਕਾਲੀ ਹੋਵੇ, ਨਾਲੇ ਉਹਦੀ ਵੀ ਸੇਫਟੀ, ਤੌੜੀ ਦੀ, ਪਤੀਲੇ ਦੀ ਵੀ।
ਹਾਂਜੀ ਹਾਂਜੀ। ਹੂੰ। ਹਾਂ, ਤੇ ਕਿੰਨੀ ਕੁ ਦੇਰ ਕੱਢ ਜਾਂਦੀ ਹੈ ਤੌੜੀ ਇਹ?
ਹਾਂਜੀ। ਤੌੜੀ ਆਪਣੀ ਸੰਭਾਲ ਆ ਜੀ, 6 ਮਹੀਨੇ ਲਈ ਲਾ ਦਿਓ ਥੱਲੇ, ਜਿਹੜਾ ਸੇਕ ਪੈਣਾ ਉਸ ਨੂੰ ਹੀ ਪੈਣਾ, ਮਿੱਟੀ ਨੂੰ, ਹੇਠਲੀ ਨੂੰ, ਤੌੜੀ ਸਾਫ਼।
ਹੂੰ। ਅੱਛਾ ਅੱਛਾ, ਤੌੜੀ ਸਾਫ਼ ਹੈ।
ਹਾਂਜੀ।
ਹੂੰ। ਅੱਛਾ, ਸਾਫ਼ ਸੂਫ ਕਰਨ ਦਾ, ਮਾਂਜਣ ਮੁੰਜਣ ਦਾ ਕਿਆ ਤਰੀਕਾ?
ਮਾਂਜਣ ਦਾ ਜੀ ਆਪਾਂ ਮਾੜਾ ਜਿਹਾ ਉਹੀ ਮਿੱਟੀ ਲੈ ਲੈਣੀ ਆ, ਉਹ ਜਿਹੜੀ ਮਿੱਟੀ ਲੱਗੀ ਹੋਈ ਹੈ, ਮਿੱਟੀ ਨਹੀਂ ਸਾਫ਼ ਕਰ ਦੇਣੀ ਉਹ।
ਅੱਛਾ। ਅੱਛਾ,
ਅਸੀਂ ਕੋਈ ਨਹੀਂ ਉਹਦੇ ਕਹਿ ਲਓ ਵੀ ਅੱਜ ਹੁਣ ਭਾਂਡਿਆਂ ਦਾ ਬਰਤਨ ਸਾਫ਼ ਲਿਆਂਦਾ, ਨਹੀਂ, ਅਸੀਂ ਨਹੀਂ, ਅਸੀਂ ਹੁਣ ਵੀ ਨਹੀਂ ਤੌੜੀ ਧੋਤੀ ਉੱਕਣਾ
ਆ ਸਰਫ ਸੁਰਫ ਜਿਹਾ ਨਹੀਂ ਲਾਣੇ। ਆ ਮੈਂ ਗੱਲ ਤੁਹਾਡੀ ਦੱਸ ਰਿਹਾ, ਸਰਫ ਦੇ ਨਾਲ ਜਦੋਂ ਕੋਈ ਚੀਜ਼ ਸਾਫ਼ ਕਰਦੇ ਨੇ, ਮਿੱਟੀ ਦਾ ਬਰਤਨ, ਉਹ 'ਚ ਹਮਕ ਆਈ ਜਾਂਦੀ ਹੈ।
ਸਰਫ ਦੇ ਗੱਲ ਜੀ।
ਹਾਂ ਹਾਂ, ਮਿੱਟੀ ਦੀ ਕੋਈ ਵੀ ਭਾਂਡਾ,
ਹਾਂ, ਫਿਰ ਉਹਦਾ ਉਹ ਜਾਂਦੀ ਨਹੀਂ ਸਰਫ ਦੀ ਹੱਕ, ਆਈ ਹੋ ਜਾਂਦੀ ਹੈ ਜੀ, ਆਈ ਜਾਂਦੀ।
ਉਹ ਹਮਕ ਜੀ ਆਈ ਹੋ ਜਾਂਦੀ ਹੈ ਫਿਰ। ਅੱਛਾ, ਮਿੱਟੀ ਗਹਿਣੇ ਧੋਣਾ ਉਹ।
ਮਿੱਟੀ ਗਲੇ ਧੋਣਾ, ਥੋੜ੍ਹਾ ਜਿਹਾ ਰੇਤਾ ਪਾ ਲਓ, ਮਿੱਟੀ ਤਿਆਰ ਕਰ ਲਓ।
ਹਾਂ।
ਇਹਦੇ ਨਾਲੋਂ ਤਾਂ ਆਪਾਂ ਜਿਹੜਾ ਹੁੰਦਾ ਸਰਫ, ਉਹਦਾ ਨਾਮ ਕਿਆ ਲੈਂਦੇ ਆ?
ਅੱਛਾ ਅੱਛਾ। ਹਾਂ, ਕੋਈ ਵੀ ਵਿਮ ਬਾਰ।
ਹਾਂਜੀ ਹਾਂਜੀ, ਹਾਂ ਵੀ ਹਾਂ, ਜਿਹੜੇ ਆਪਾਂ ਵਿਆਹਾਂ 'ਚ ਵਰਤਦੇ ਹਾਂ, ਉਹ ਲੈ ਲਓ, ਉਹਦੇ ਨਾਲ ਸਾਫ਼ ਹੋ ਜਾਂਦੀ ਆ, ਨਾ ਉਹਦੀ ਹਮਕ ਆਵੇ, ਨਾ ਉਹਦੀ ਕੋਈ ਹੋਰ ਸਮੈਲ ਆਵੇ।
ਹਾਂਜੀ। ਅੱਛਾ ਅੱਛਾ। ਹੂੰ। ਉਹ ਸਕਰਬ ਜਿਹੜਾ ਹੁੰਦਾ ਜਿਹਨੂੰ ਕਹਿੰਦੇ ਆ, ਉਹ ਨਾਲ ਆਪਣਾ ਕਰ ਲਓ ਬਸ।
ਹਾਂ, ਹਾਂਜੀ ਹਾਂਜੀ ਹਾਂਜੀ। ਉਹਦੇ ਨਾਲ ਲਾ ਦਿਓ, ਰੇਤਾ ਲਾ ਦਿਓ, ਰੇਤੇ ਨਾਲ ਸਾਫ਼ ਕਰ ਦਿਓ। ਰੇਤਾ ਸਭ ਤੋਂ ਅੱਛੀ ਚੀਜ਼ ਹੈ ਮਿੱਟੀ ਦੇ ਵਿੱਚ
ਹਾਂ, ਅੱਜ ਕੱਲ੍ਹ ਲੋਕੀ ਨਾ ਖਰੀਦ ਤਾਂ ਲੈਂਦੇ ਆ, ਵਰਤਣੀ ਆਉਂਦੀ ਨਹੀਂ ਹੈ, ਜਾਂ ਤਾਂ ਤੋੜ ਲੈਂਦੇ ਆ ਤਾਂ ਫੁੱਟ ਜਾਂਦੀ ਹੈ, ਤਾਂ ਹੀ ਪੁੱਛਿਆ ਤੁਹਾਡੇ ਤੇ ਇਹ ਮੈਂ ਵੀ।
ਵਰਤਣੀ ਆਉਂਦੀ। ਹਾਂਜੀ। ਇਹ ਬੇਟਾ ਹੁਣ ਆਪਣੇ ਕਾਲਾ ਭਾਂਡਾ ਗੈਸ ਪਰ ਵੀ ਹੋ ਜਾਂਦਾ।
ਹਾਂ
ਹੁਣ ਜਿੱਕਣ ਆਪਾਂ ਨੇ ਨਾ ਤਿਆਰ ਕਰ ਲਿਆ, ਚੁੱਲ੍ਹੇ ਦੀ ਸੁਆਹ ਲੈ ਲਈ ਥੋੜ੍ਹੀ ਜਿਹੀ, ਥੋੜ੍ਹਾ ਜਿਹਾ ਆਪਾਂ ਨੇ ਰੇਤਾ ਪਾ ਲਿਆ, ਉਹ ਲੈ ਲਿਆ ਜਿਹੜਾ ਸਕਰੱਬ ਜਿਹਾ ਹੁੰਦਾ, ਪੁੱਤ ਮੈਨੂੰ ਉਹ ਕਹਿਣਾ ਨਹੀਂ ਆਉਂਦਾ।
ਹਾਂ ਹਾਂ। ਹਾਂਜੀ। ਹਾਂ, ਸਕਰਬ ਉਹੀ, ਹਾਂਜੀ।
ਹਾਂਜੀ, ਉਹ ਲੈ ਲਿਆ ਆਪਾਂ ਨੇ, ਉਹ ਲਾ ਕੇ ਨਾ ਰੇਤਾ ਔਰ ਸੁਆਹ ਮਾਨਤਾ, ਸਾਫ਼ ਸਾਫ਼, ਨਾ ਕੋਈ ਹਮਕ ਆਉਣੀ ਹੈ ਨਾ ਕੁਛ ਆਉਣਾ।
ਹੂੰ ਹੂੰ। ਉਹ ਸਕਰਬ ਨਾਲ ਕਰ ਦੇਣਾ ਬਸ, ਸਾਫ਼ ਹੋ ਗਿਆ ਬਸ। ਹਾਂ, ਉਹ ਜਿਹੜਾ ਵਿਮ ਬਾਰ ਵਗੈਰਾ ਉਹਦੇ ਨਾਲ ਫਿਰ ਹਮਕ ਆ ਜਾਂਦੀ ਹੈ।
ਨਹੀਂ, ਹਮਕ ਆਉਂਦੀ ਰਹਿੰਦੀ ਹੈ ਬੇਟਾ, ਲਾਗ ਵੀ ਲੱਗੀ ਰਹਿੰਦੀ ਹੈ।
ਹੂੰ।
ਦਹੀਂ ਜਮਾ ਲਓ, ਉਹਦੇ ਵਿੱਚੋਂ ਹਮਕ ਜਾਣੀ ਨਹੀਂ, ਜਾਣੀ ਨਹੀਂ,
ਹਾਂ, ਉਹ ਜਾਣੀ ਨਹੀਂ ਹੈ। ਔਰ ਫਿਰ ਲੋਕ ਕਹਿੰਦੇ ਵੀ ਅਸੀਂ ਵਰਤਣਾ ਹੀ ਨਹੀਂ ਹੈ ਜੇ ਹਮਕ ਆਉਂਦੀ ਹੈ ਇਹਦੇ 'ਚ, ਆਪੇ ਖਰਾਬੀ ਕੀਤੀ ਹੁੰਦੀ ਉਹਨਾਂ ਨੇ।
ਵਰਤਣੇ। ਹਾਂਜੀ ਹਾਂਜੀ, ਆਪੇ। ਹਾਂਜੀ ਹਾਂਜੀ।
ਹੂੰ।
ਲਓ ਜੀ, ਬਹੁਤ ਵਧੀਆ ਗੱਲਾਂ ਹੋ ਰਹੀਆਂ। ਦੇਖੋ, ਆਪਾਂ ਦਾਲ ਵੀ ਬਣਾ ਲਈ ਅੱਜ ਹਾਰੇ ਵਾਲੀ ਹੈ, ਚਰਖੇ ਦੀ ਵੀ ਗੱਲ ਹੋ ਗਈ ਪੁਰਾਣੇ ਸਮੇਂ ਦੀਆਂ ਵੜੀਆਂ ਵੀ ਟੁੱਕ ਲਈਆਂ ਆਪਾਂ ਨੇ ਹੈ ਜੀ, ਦਾਲ ਦਲ ਵੀ ਲਈ ਹੈ, ਬਣਾ ਵੀ ਲਈ ਹੈ।
ਵੜੀਆਂ ਵੀ ਹੋ ਗਈਆਂ।
ਔਰ ਸਭ ਤੋਂ ਵਧੀਆ ਜਿਹੜਾ ਤੁਸੀਂ ਦੱਸਿਆ ਨਾ, ਤੌੜੀ ਨੂੰ ਕਿੱਦਾਂ ਠੀਕ ਕਰਕੇ ਰੱਖਣਾ, ਸੰਭਾਲਣਾ, ਇਹ ਬਹੁਤ ਵਧੀਆ ਗੱਲ, ਬਹੁਤ ਫਾਇਦੇਮੰਦ ਗੱਲ ਦੱਸੀ ਤੁਸੀਂ।
ਇਹ ਆਪਾਂ ਨੇ ਨਾ ਬੇਟਾ, ਚੁੱਲ੍ਹਾ ਹੁੰਦਾ, ਮੈਂ ਤਾਂ ਵੈਸੇ ਚੁੱਲ੍ਹਾ ਹੀ ਵਰਤਦੀ ਹਾਂ ਹੁਣ ਵੀ। ਹੁਣ ਵੀ ਤੁਸੀਂ ਜਾ ਕੇ ਮੇਰੇ ਕੋਲ ਆਇਓ, ਦੇਖਿਓ, ਇਹ ਚੁੱਲ੍ਹਾ ਬਣਾ ਲਿਆ। ਇਹ ਚੁੱਲ੍ਹੇ ਦੇ ਵਿੱਚ ਇੱਕ ਛੇਕ ਕੱਢ ਕੇ ਇਸ ਸਾਈਡ, ਉਹ ਪਚੌਲਾ ਜਿਹਾ ਹੀ ਕਹਿ ਦਿੰਦੇ ਆ, ਉਹ ਆਪਾਂ ਅੰਗੀਠੀ ਕਹਿ ਦੋ। ਇੱਕ ਇੱਥੇ ਚੁੱਲ੍ਹੇ 'ਤੇ ਰੋਟੀ ਬਣਾ ਲਈ, ਇੱਥੇ ਪਿੱਛੇ ਦਾਲ ਧਰ ਲਈ।
ਅੱਛਾ, ਦੋ ਦੋ ਹਿੱਸੇ ਹੋ ਗਏ।
ਦੋ ਹਿੱਸੇ ਹੋ ਗਏ। ਇੱਥੇ ਆਪਾਂ ਸਬਜ਼ੀ ਧਰਤੀ, ਇੱਥੇ ਨਹਾਉਣ ਵਾਸਤੇ ਪਾਣੀ ਤਿਆਰ ਕਰ ਲਿਆ। ਦੋ ਚੀਜ਼ਾਂ। ਮੇਰਾ ਚੁੱਲ੍ਹਾ ਹੁਣ ਵੀ ਹੈਗਾ।
ਹੈਗਾ। ਅੱਛਾ, ਚੁੱਲ੍ਹਾ ਚਾਲਾ ਤਿਆਰ ਕਰ ਦੋਗੇ ਜੇ ਕਹੀਏ ਕਿਸੇ ਨੂੰ?
ਹਾਂਜੀ, ਚੁੱਲ੍ਹਾ ਤਿਆਰ ਕਰ ਦੋ।
ਚੁੱਲ੍ਹਾ ਤਿਆਰ ਕਰ ਦੋਗੇ। ਲਓ ਜੀ, ਕਿੱਦਾਂ ਦਾ ਲੱਗਿਆ ਵੀਡੀਓ, ਕਿੱਦਾਂ ਦੀਆਂ ਲੱਗੀਆਂ ਗੱਲਾਂ ਬਾਤਾਂ ਜੀ, ਜਰੂਰ ਕਰਿਓ ਕਮੈਂਟ। ਜੇ ਚੰਗਾ ਲੱਗਿਆ ਤਾਂ ਵੀਡੀਓ ਤੋਂ ਵੱਧ ਤੋਂ ਵੱਧ ਸ਼ੇਅਰ ਕਰਿਓ। ਬੇਬੇ, ਕਮਾਲ ਹੋ ਗਿਆ ਨਾ ਜੀ, ਬੜੀਆਂ ਪੁਰਾਣੀਆਂ ਗੱਲਾਂ 'ਚ ਚਲੇ ਗਏ ਆਪਾਂ, ਕਿੱਥੇ ਪਹੁੰਚ ਗਏ ਦੇਖੋ, ਕਿੱਥੋਂ ਦੀ ਕਿੱਥੇ। ਆਪਾਂ ਤੁਹਾਡੀਆਂ ਸਹੇਲੀਆਂ ਨੂੰ ਵੀ ਯਾਦ ਕਰ ਲਿਆ।
ਕਰ ਲਿਆ।
ਠੀਕ ਲੱਗਿਆ ਸਾਡਾ ਕੰਮ ਤੁਹਾਨੂੰ? ਇਹ ਠੀਕ ਲੱਗਿਆ ਇਹ ਕੰਮ?
ਬਹੁਤ ਅੱਛਾ। ਮੇਰੇ ਬੇਟੇ ਦਾ ਕੰਮ, ਮਾਂ ਨੂੰ ਆਪਣੇ ਪੁੱਤ ਦਾ ਕੰਮ ਨਹੀਂ ਅੱਛਾ ਲੱਗੂ, ਹੋਰ ਕਿਸ ਦਾ ਲੱਗੂ?
ਆਏ ਹਾਏ ਹਾਏ, ਕਿਆ ਦੇਖੋ ਜੀ,
ਸਭ ਤੋਂ ਵਧੀਆ ਆਪਣੇ ਪੁੱਤ ਨੂੰ ਰੋਟੀਆਂ ਬਣਾ ਕੇ ਖਿਲਾਵਾਂ। ਮੇਰੇ ਪੁੱਤ ਨੇ ਪਰਦੇਸਾਂ 'ਚ ਗਿਆ ਹੋਊਗਾ, ਯਾਦ ਕਰਦਾ ਮਾਂ ਦੀਆਂ ਰੋਟੀਆਂ।
ਲਓ ਜੀ, ਜਰੂਰ ਜੀ, ਉਹ ਦੇਖਣਗੇ ਤੁਹਾਡਾ ਵੀਡੀਓ।
ਠੀਕ ਹੈ।
ਔਰ ਬਹੁਤ ਦੁਨੀਆ ਨੇ ਦੇਖਣਾ, ਬੜੀਆਂ ਕੰਮ ਦੀਆਂ ਗੱਲਾਂ ਹੋਈਆਂ, ਬਹੁਤ ਚੰਗਾ ਲੱਗਿਆ। ਜਾਂਦੇ ਜਾਂਦੇ ਇੱਕ ਗੱਲ ਕਹਿ ਦਿਓ ਵੀ ਆਹ ਵੀਡੀਓ ਸ਼ੇਅਰ ਕਰ ਦਿਓ, ਇਹਨਾਂ ਨੂੰ ਕਹਿ ਦਿਓ ਬੋਲ ਕੇ ਕੈਮਰੇ ਤੇ ਜੀ।
ਠੀਕ ਹੈ ਬੇਟਾ, ਇਹ ਨਾ ਜਿਹੜੀ ਬੀਨਾ ਦੇਵੀ ਦੀ ਵੀਡੀਓ ਹੈ ਪੁੱਤ, ਵੱਧ ਤੇ ਵੱਧ ਸ਼ੇਅਰ ਕਰਨੀ ਆ।
ਹਾਂ, ਲਓ ਜੀ, ਦੇਖੋ ਜੀ, ਹੁਣ ਤਾਂ ਕਹਿਣਾ ਮੰਨਣਗੇ, ਤੁਹਾਡਾ ਕਹਿਣਾ ਜ਼ਰੂਰ ਮੰਨਣਾ ਇਹਨਾਂ ਨੇ ਜੀ।
ਜ਼ਰੂਰ ਮੰਨੂਗੇ, ਜ਼ਰੂਰ ਮੰਨੂਗੇ।